ਚੰਡੀਗੜ੍ਹ ਦੀ punjab ਯੂਨੀਵਰਸਿਟੀ ਦੇ ਵਿੱਚ ਲਗਾਤਾਰ ਪ੍ਰਦਰਸ਼ਨ ਦਿਖਾਈ ਦੇ ਰਿਹਾ ਸੀ। ਉੱਥੇ ਹੀ ਅੱਜ ਕੁਝ ਨੌਜਵਾਨ ਜਥੇਬੰਦੀਆਂ ਵੱਲੋਂ ਪ੍ਰਦਰਸ਼ਨ ਜਿਹੜਾ ਉਹ ਵੀਸੀ ਆਫਿਸ ਦੇ ਬਾਹਰ ਕੀਤਾ ਜਾ ਰਿਹਾ। ਤਾਂ ਸਿੱਧੇ ਤੌਰ ਦੇ ਉੱਪਰ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਨੇ 2 ਸਾਲਾਂ 'ਚ ਸਿੱਖਿਆ ਦੇ ਖੇਤਰ 'ਚ ਕ੍ਰਾਂਤੀਕਾਰੀ ਬਦਲਾਅ ਲਿਆਂਦਾ ਹੈ। ਸੂਬੇ 'ਚ 118 ਸਕੂਲ ਆਫ ਐਮੀਨੈਂਸ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦੇ ਵਿੱਚ ਆਧੁਨਿਕ ਕਲਾਸਰੂਮ, ਲਾਇਬ੍ਰੇਰੀ, ਲੈਬੋਰੇਟਰੀ, ਖੇਡ ਮੈਦਾਨਾਂ ਦਾ ਇੰਤਜ਼ਾਮ ਕੀਤਾ ਗਿਆ ਹੈ, ਜਦਕਿ ਟੈਕਨੋਲੋਜੀ ਪੱਖੋਂ ਵੀ ਮੋਹਰੀ ਬਣਾਉਣ ਲਈ ਹਰ ਸੰਭਵ ਯਤਨ ਕੀਤੇ ਜਾ ਰਹੇ ਨੇ।
ਸੋ ਅਸੀਂ ਜੇ ਬੱਚਿਆਂ ਨੂੰ ਮਾਹੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰਨਵੇ ਦੇਵਾਂਗੇ, ਤਾਂ ਮੈਨੂੰ ਉਮੀਦ ਹੈ ਕਿ ਉਹ ਇਕੱਲੇ ਆਪਣਾ ਜਾਂ ਪਿੰਡ ਦਾ ਜਾਂ punjab ਦਾ ਨਹੀਂ, ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਮੇਰਾ ਨਾਮ ਸਿਮਰਨਜੀਤ ਕੌਰ ਹੈ ਔਰ ਮੈਂ ਹੁਣ ਸਕੂਲ ਆਫ ਐਮੀਨੈਂਸ ਛੇਹਰਟਾ ਮੈਂ ਪੜ੍ਹਤੀ ਹੂੰ। ਪੜ੍ਹਾਈ ਦਾ ਇੱਥੋਂ ਦਾ ਪੱਧਰ ਬਹੁਤ ਵਧੀਆ, ਟੀਚਰ ਬਹੁਤ ਮਿਹਨਤੀ ਹਨ, ਸਾਨੂੰ ਬਹੁਤ ਵਧੀਆ ਪੜ੍ਹਾਉਂਦੇ ਹਨ। ਇੰਗਲਿਸ਼ ਮੀਡੀਅਮ ਵਿੱਚ ਸਾਰੇ ਸਬਜੈਕਟਸ ਹਨ ਸਾਡੇ। ਸਾਨੂੰ ਸਰਕਾਰ ਨੇ ਜੋ ਬੱਸ ਦੀ ਫੈਸਿਲਿਟੀ ਦਿੱਤੀ, ਉਹਦੇ ਲਈ ਅਸੀਂ ਉਹਨਾਂ ਨੂੰ thank you ਕਹਿੰਦੇ ਹਾਂ।
ਇਹਨਾਂ ਸਕੂਲਾਂ 'ਚ ਮੈਰਿਟ ਦੇ ਆਧਾਰ ਤੇ ਵਿਦਿਆਰਥੀਆਂ ਨੇ ਦਾਖਲਾ ਲਿਆ ਹੈ। ਵਿਦਿਆਰਥੀਆਂ ਦੇ ਬਹੁਪੱਖੀ ਵਿਕਾਸ ਦੇ ਲਈ JEE, NEET, UPSC ਦੀ ਤਿਆਰੀ ਲਈ ਵੀ ਵਿਸ਼ੇਸ਼ ਪ੍ਰਬੰਧ ਕੀਤੇ ਜਾ ਰਹੇ ਨੇ।
ਨੀਟ ਔਰ ਜੇਈਈ ਲਈ ਸਪੈਸ਼ਲ ਕੋਚਿੰਗ ਲੈਣ ਜਾਂਦੇ ਆ। ਇਹਨਾਂ ਦੇ ਕੈਂਪਸ ਵੀ ਲੱਗਦੇ ਆ। ਮੈਰੀਟੋਰੀਅਸ ਸਕੂਲ ਦੇ ਵਿੱਚ ਪਿੱਛੇ ਤੇ ਕੈਂਪ ਲੱਗਾ। ਪ੍ਰਾਈਵੇਟ ਇੰਸਟੀਟਿਊਟ ਜਿਸ ਤਰ੍ਹਾਂ ਕਿ ਬਾਇਜੂਸ ਵਗੈਰਾ, ਉਹ ਆ ਕੇ ਟੀਚਰਸ ਉੱਥੇ ਉਹਨਾਂ ਨੂੰ ਪੜ੍ਹਾਉਂਦੇ, ਜਿਹਨਾਂ ਦੀ ਫੀਸ ਅਫੋਰਡ ਕਰਨਾ ਵੈਸੇ ਸਾਡੇ ਬੱਚਿਆਂ ਲਈ ਬਹੁਤ ਮੁਸ਼ਕਿਲ ਹੈ, ਬਟ ਫ੍ਰੀ ਆਫ ਕਾਸਟ ਸਾਡੇ ਬੱਚੇ ਉੱਥੇ ਰੈਜ਼ੀਡੈਂਸ਼ੀਅਲੀ ਰਹਿ ਕੇ ਔਰ ਉੱਥੋਂ ਸਿੱਖ ਕੇ ਆਏ ਆ ਬੱਚੇ।
ਜੇਕਰ ਗੱਲ ਕਰੀਏ ਤਾਂ ਵੱਖ-ਵੱਖ ਫਲੈਕਸ ਜਿਹੜੇ ਨੇ ਔਰ ਪੈਂਪਲੇਟ ਜਿਹੜੇ ਇਹਨਾਂ ਵੱਲੋਂ ਫੜੇ ਗਏ, ਸਿੱਧੇ ਤੌਰ ਦੇ ਉੱਪਰ ਉੱਤੇ ਲਿਖਿਆ ਹੋਇਆ SFS ਉੱਪਰ ਜਿਹੜੇ ਝੂਠੇ ਪਰਚੇ ਨੇ ਉਹ ਵਾਪਸ ਲਓ। ਔਰ ਨਾਲ ਦੀ ਨਾਲ ਦੱਸ ਦਈਏ ਕਿ PSU ਲਲਕਾਰ ਤੋਂ ਇਲਾਵਾ ਤਮਾਮ ਜਿਹੜੀਆਂ ਜਥੇਬੰਦੀਆਂ ਨੇ ਉਹ ਅੱਜ ਚੰਡੀਗੜ੍ਹ ਜਿਹੜੇ punjab ਯੂਨੀਵਰਸਿਟੀ ਦੇ ਵੀਸੀ ਆਫਿਸ ਦੇ ਬਾਹਰ ਖੜੇ ਹੋਏ ਨੇ। ਤਾਂ ਯੂਨੀਵਰਸਿਟੀ ਦਾ ਜਿਹੜਾ ਚਾਂਸਲਰ ਹੈ, ਉਸਦੇ ਵਾਈਸ ਚਾਂਸਲਰ ਹੈ, ਉਸਦੇ ਖਿਲਾਫ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ। ਦੂਸਰੀ ਤਰਫ ਪੁਲਿਸ ਜਿਹੜੀ ਆ ਉਹ ਪੁਲਿਸ ਬਲ ਤੈਨਾਤ ਕੀਤਾ ਗਿਆ। ਤਾਂ ਵੀਸੀ ਆਫਿਸ ਦੇ ਬਾਹਰ ਜਿਹੜਾ ਇੱਕ ਪਾਸੇ ਪੁਲਿਸ ਬਲ ਜਿਹੜਾ ਤੈਨਾਤ ਕੀਤਾ ਗਿਆ, ਦੂਸਰੇ ਪਾਸੇ ਹੋਰ ਫੋਰਸਸ ਜਿਹੜੀਆਂ ਨੇ ਉਹ ਲਗਾਤਾਰ ਆਉਂਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਤੇ ਪ੍ਰਦਰਸ਼ਨ ਦੀ ਅੱਜ ਕਾਲ ਦਿੱਤੀ ਗਈ ਸੀ ਕਿ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾਣਾ ਹੈ। ਪ੍ਰਦਰਸ਼ਨ ਦੇ ਤਹਿਤ ਕੀ ਕੁਝ ਜਿਹੜਾ ਉਹ ਨਿਕਲ ਕੇ ਸਾਹਮਣੇ ਆਵੇਗਾ। ਤਾਂ ਸਾਡੇ ਨਾਲ ਜਿਹੜੇ ਸੰਦੀਪ ਸੀਗੇ ਜਿਹੜੇ ਪ੍ਰਦਰਸ਼ਨ ਕਰ ਰਹੇ ਸੀ। ਉਸ ਤੋਂ ਬਾਅਦ ਲਗਾਤਾਰ ਜਿਹੜਾ ਇੱਥੇ ਮੁਰਦਾਬਾਦ ਔਰ ਨਾਰੇ ਜਿਹੜੇ ਲਗਾਏ ਜਾ ਰਹੇ ਨੇ। ਤਾਂ ਸਿੱਧੇ ਤੌਰ ਦੇ ਉੱਪਰ ਕੋਰਟ ਕੇਸ ਦਾ ਜ਼ਿਕਰ ਹੋ ਰਿਹਾ ਕਿ ਕੋਰਟ ਕੇਸ ਜਿਹੜਾ ਕੀਤਾ ਗਿਆ ਹੈ ਔਰ ਇਹ ਵੀ ਜਿਹੜਾ ਜ਼ਿਕਰ ਹੈ ਕਿ ਚਰਚਾ ਦੇ ਵਿੱਚ ਆ ਰਿਹਾ ਕਿ ਸਾਡੇ ਉੱਪਰ ਜਿਹੜੇ ਅੱਜ ਤੁਸੀਂ ਜਿਹੜਾ ਕੋਰਟ ਕੇਸ ਕੀਤਾ ਹੈ, ਤਾਂ ਯੂਨੀਵਰਸਿਟੀ ਦਾ ਜਿਹੜਾ ਵਾਈਸ ਚਾਂਸਲਰ ਹੈ, ਤਾਂ ਵਾਈਸ ਚਾਂਸਲਰ ਦੇ ਉੱਪਰ ਜੇਕਰ ਗੱਲ ਕਰੀਏ ਤਾਂ ਘੇਰਨ ਦੀ ਗੱਲ ਹੁੰਦੀ ਸੀ, ਵੀਸੀ ਆਫਿਸ ਨੂੰ ਘੇਰਿਆ ਜਾਣਾ ਸੀ, ਜਿਸ ਤੋਂ ਪਹਿਲਾਂ ਪੁਲਿਸ ਬਲ ਜਿਹੜਾ ਲਗਾਤਾਰ ਤਾਇਨਾਤ ਕੀਤਾ ਗਿਆ ਇੱਥੇ। ਔਰ ਪੁਲਿਸ ਬਲ ਜਿਹੜਾ ਹੈਗਾ ਉਹ ਕੀ ਕੁਝ ਜਿਹੜਾ ਰੋਕਣ ਦੀ ਕੋਸ਼ਿਸ਼ ਕੀਤੀ ਜਾਵੇਗੀ ਕਿ ਪ੍ਰਦਰਸ਼ਨ ਜਿਹੜਾ ਉਹ ਨਾ ਕੀਤਾ ਜਾਵੇ। ਲੇਕਿਨ ਲਗਾਤਾਰ ਜਿਹੜੀ ਚੰਡੀਗੜ੍ਹ ਪੁਲਿਸ ਹੈਗੀ ਆ, ਉਹ ਗੱਡੀਆਂ ਲਗਾਤਾਰ ਉਸੀਆਂ ਪਹੁੰਚ ਰਹੀਆਂ ਨੇ। ਔਰ ਇਸੇ ਜਗ੍ਹਾ ਦੇ ਉੱਪਰ ਗੱਲ ਕਰੀਏ ਤਾਂ ਚੰਡੀਗੜ੍ਹ ਪੁਲਿਸ ਦੀ ਜਿਹੜੀਆਂ ਗੱਡੀਆਂ ਨੇ ਉਹ ਪੁਲਿਸ ਬਲ ਜਿਹੜਾ ਉਹ ਤਾਇਨਾਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ, ਤਾਂ ਜੋ ਇੱਥੇ ਹਾਲਾਤ ਜਿਹੜੇ ਨੇ ਉਹ ਸਥਿਰ ਰਹਿਣ, ਪ੍ਰਦਰਸ਼ਨਕਾਰੀ ਜਿਹੜੇ ਨੇ ਉਹ ਵੀਸੀ ਆਫਿਸ ਜਿਹੜਾ ਨਾ ਘੇਰਨ। ਤਾਂ ਸਿੱਧੇ ਤੌਰ ਦੇ ਉੱਪਰ ਜਿਹੜੇ ਇਹ ਪਹਿਲਾਂ ਤੋਂ ਹੀ ਲਗਾਤਾਰ ਇਹ ਪ੍ਰਦਰਸ਼ਨ ਜਿਹੜਾ ਉਹ ਜਾਰੀ ਸੀ, ਫਿਰ ਚਾਹੇ ਉਹ ਰਿਜ਼ਰਵੇਸ਼ਨ ਨੂੰ ਲੈ ਕੇ ਹੋਵੇ ਤਾਂ ਫੀਸਾਂ ਨੂੰ ਲੈ ਕੇ ਹੋਵੇ, ਤਮਾਮ ਜਿਹੜੀਆਂ ਬਾਕੀ ਮੰਗਾਂ ਨੇ ਉਸ ਨੂੰ ਲੈ ਕੇ ਪ੍ਰਦਰਸ਼ਨ ਜਿਹੜਾ ਉਹ ਲਗਾਤਾਰ ਜਾਰੀ ਕੀਤਾ ਗਿਆ ਸੀਗਾ। ਲੇਕਿਨ ਉਸ ਦੇ ਵਿੱਚ ਹੁਣ ਜਿਹੜਾ SFS ਦਾ ਪ੍ਰਧਾਨ ਸੀ Sandeep Kumar, ਤਾਂ ਉਸ ਦੇ ਉੱਪਰ ਪਰਚਾ ਦਰਜ ਕਰਨ ਦੀ ਗੱਲ ਜਿਹੜੀ ਚਰਚਾ ਦੇ ਵਿੱਚ ਆਈ ਸੀਗੀ। ਤਾਂ ਜਿਸ ਤੋਂ ਬਾਅਦ ਹੁਣ ਅੱਜ ਪ੍ਰਦਰਸ਼ਨਕਾਰੀ ਜਿਹੜੇ ਸੀਗੇ, ਜਿਨ੍ਹਾਂ ਦੇ ਵਿੱਚ ਤਮਾਮ ਵਿਦਿਆਰਥੀ ਜਥੇਬੰਦੀਆਂ ਸੀ ਔਰ ਕਈ ਕਿਸਾਨ ਜਥੇਬੰਦੀਆਂ ਦੇ ਜਿਹੜੇ ਯੂਥ ਦੇ ਆਗੂ ਸੀਗੇ ਉਹ ਵੀ ਸ਼ਾਮਲ ਹੋਏ। ਤਾਂ ਜਿਹੜੇ ਕੁਝ ਸੋਪੂ ਜਥੇਬੰਦੀਆਂ ਦੇ ਜਿਹੜੇ ਨੁਮਾਇੰਦੇ ਸੀ ਔਰ ਪ੍ਰਧਾਨ ਮੌਜੂਦਾ ਵੀ ਸ਼ਾਮਲ ਹੋਇਆ। ਤਾਂ ਪ੍ਰਦਰਸ਼ਨ 'ਚ ਸ਼ਾਮਲ ਹੋਣ ਦੇ ਲਈ ਪਹੁੰਚੇ ਹੋ, ਕਿਹੜੀਆਂ ਮੰਗਾਂ ਨੂੰ ਲੈ ਕੇ ਜਿਹੜਾ ਵੀਸੀ ਆਫਿਸ ਬਾਹਰ ਪ੍ਰਦਰਸ਼ਨ ਕਰੋਗੇ?
ਦੇਖੋ, ਇਹਨਾਂ ਦੀਆਂ ਦੋ ਤਿੰਨ ਮੰਗਾਂ ਰਿਜ਼ਰਵੇਸ਼ਨ ਦੀ ਲੈ ਕੇ ਤੇ ਇੱਕ ਸਭ ਤੋਂ ਵੱਡੀ ਮੇਨ ਜਿਹੜੀ ਮੰਗ, ਸਾਡੀਆਂ ਕੋਈ ਮੰਗਾਂ ਨਹੀਂ ਹੁੰਦੀਆਂ, ਸਾਡੇ ਹੱਕ ਹੁੰਦੇ ਆ ਸਟੂਡੈਂਟ ਦੇ। ਮੰਗਾਂ ਤਾਂ ਉਹ ਹੁੰਦੀਆਂ ਨੇ ਜੇ ਅਸੀਂ ਐਡੀਸ਼ਨਲ ਰੱਖੀਏ। ਤੇ ਸਭ ਤੋਂ ਵੱਡਾ ਮੁੱਦਾ ਤਾਂ ਇਹ ਆ ਵੀ ਉਹ ਸਾਨੂੰ ਇੱਥੇ ਧਰਨਾ ਲਾਉਣ ਤੋਂ ਰੋਕ ਰਹੇ ਆ, ਵੀ ਮਤਲਬ ਉਹ ਡੈਮੋਕ੍ਰੇਸੀ ਖਤਮ ਕਰ ਰਹੇ ਆ। ਜਿਹੜੀ ਡੈਮੋਕ੍ਰੇਸੀ, ਮਤਲਬ ਉਹਨਾਂ ਨੂੰ ਭਾਰਤ ਦੀ ਡੈਮੋਕ੍ਰੇਸੀ 'ਚ ਵਿਸ਼ਵਾਸ ਨਹੀਂ ਹੈਗਾ ਜਿਹੜੀ ਸਾਨੂੰ ਧਰਨਾ ਲਾਉਣ ਦਾ ਹੱਕ ਦਿੰਦੀ ਆ। ਸੋ ਸਭ ਤੋਂ ਵੱਡੀ ਸਾਡੀ ਜਿਹੜੀ ਇੱਥੇ ਮੰਗ ਹੈਗੀ ਆ, ਉਹ ਇਹੀ ਆ ਵੀ ਆਹ ਪਟੀਸ਼ਨ ਨੂੰ ਖਾਰਜ ਕੀਤਾ ਜਾਵੇ ਜਿਹੜੀ ਇਹਨਾਂ ਨੇ ਹਾਈ ਕੋਰਟ 'ਚ ਪਾਈ ਆ।
ਪਰਚਾ ਵੀ ਹੋਇਆ ਕਹਿ ਰਹੇ ਸੰਦੀਪ ਤੇ।
ਵੀ ਹੋਇਆ ਉਹਨਾਂ ਤੇ, ਮਤਲਬ ਵੀ ਧੱਜੀਆਂ ਉਡਾਈਆਂ ਜਾ ਰਹੀਆਂ। ਮੈਂ ਤਾਂ ਕਹਿੰਦਾ ਸਰਕਾਰ ਨੂੰ ਇਹਨਾਂ ਤੇ ਪਰਚਾ ਦਰਜ ਕਰਨਾ ਚਾਹੀਦਾ, ਪ੍ਰਸ਼ਾਸਨ ਤੇ।
ਬਿਲਕੁਲ ਬਿਲਕੁਲ। ਤਾਂ ਸੋਪੂ ਤੋਂ ਇਲਾਵਾ ਤਮਾਮ ਜਥੇਬੰਦੀਆਂ ਜਿਹੜੀਆਂ ਨੇ ਉਹ ਅੱਜ ਪ੍ਰਦਰਸ਼ਨਕਾਰੀਆਂ ਦੇ ਹੱਕ ਦੇ ਵਿੱਚ ਪਹੁੰਚੀਆਂ ਹੈ। ਤਾਂ ਸਿੱਧੇ ਤੌਰ ਦੇ ਉੱਪਰ ਕਹਿਣ ਦਾ ਮੁੱਖ ਮਕਸਦ ਹੈਗਾ ਵੀ ਜਿਹੜਾ ਪ੍ਰਦਰਸ਼ਨ ਕਰਨਾ ਇਹ ਕਾਨੂੰਨਤ ਜਿਹੜਾ ਹੱਕ ਹੈ, ਜਮਹੂਰੀਅਤ ਹੱਕ ਹੈ। ਤਾਂ ਜਿਹੜੇ ਵਿਦਿਆਰਥੀ ਜਥੇਬੰਦੀਆਂ ਦਾ ਸਿੱਧੇ ਤੌਰ ਦੇ ਉੱਪਰ ਪ੍ਰਸ਼ਾਸਨ ਨੂੰ ਕਹਿਣਾ ਕਿ ਸਾਡਾ ਜਿਹੜਾ ਹੱਕ ਹੈ ਜੋ ਕਿ ਪ੍ਰਦਰਸ਼ਨ ਕਰਨ ਦਾ, ਧਰਨੇ ਲਗਾਉਣ ਦਾ, ਉਸ ਨੂੰ ਖੋਇਆ ਜਾ ਰਿਹਾ। ਲੇਕਿਨ ਉਸ ਤੋਂ ਬਾਅਦ ਇਹਨਾਂ ਜਥੇਬੰਦੀਆਂ ਦੇ ਆਗੂਆਂ ਦੇ ਉੱਪਰ ਪਰਚੇ ਦਰਜ ਕਰਨ ਦੇ ਜਿਹੜੀਆਂ ਗੱਲਾਂ ਹੁੰਦੀਆਂ ਸੀ, ਲੇਕਿਨ ਉਸ ਦੇ ਵਿੱਚ ਇੱਕ ਤੇ ਪਰਚਾ ਦਰਜ ਜਿਹੜਾ ਉਹ ਕਰ ਵੀ ਦਿੱਤਾ ਗਿਆ। ਤਾਂ ਅਗਲੇ ਕਦਮਾਂ ਦੇ ਉੱਪਰ ਕੀ ਨਿਕਲ ਕੇ ਆਉਂਦਾ ਹੈ ਇਹ ਦੇਖਣਾ ਹੋਵੇਗਾ। ਫਿਲਹਾਲ ਜਿਹੜਾ ਧਰਨਾ ਹੈ ਉਹ ਇਸ ਜਗ੍ਹਾ ਤੋਂ ਜਿਹੜਾ ਉਠਾ ਦਿੱਤਾ ਗਿਆ। ਸੋ ਪਹਿਲਾਂ ਲਗਾਤਾਰ ਧਰਨਾ ਜਿਹੜਾ ਰੈਜ਼ੋਲੂਸ਼ਨ ਨੂੰ ਲੈ ਕੇ ਜਾਂ ਹੋਰ ਮੰਗਾਂ ਨੂੰ ਲੈ ਕੇ, ਤਮਾਮ ਮੰਗਾਂ ਨੂੰ ਲੈ ਕੇ ਇੱਥੇ ਚੱਲ ਰਿਹਾ ਸੀ ਔਰ ਵੀਸੀ ਦਫ਼ਤਰ ਘੇਰਨ ਦੀ ਗੱਲ ਜਿਹੜੀ ਉਹ ਲਗਾਤਾਰ ਚੱਲ ਰਹੀ ਹੈ। ਜੇਕਰ ਪਰਚਾ ਨਹੀਂ ਦਰਜ ਕੀਤਾ ਜਾਂਦਾ ਤਾਂ ਵੀਸੀ ਆਫਿਸ ਜਿਹੜਾ ਉਹ ਘੇਰਿਆ ਜਾਵੇਗਾ।
ਐਕਚੁਅਲ 'ਚ ਜਿਹੜਾ ਅੱਜ ਦਾ ਪ੍ਰਦਰਸ਼ਨ ਹੈ ਜੀ, ਇਹ ਜਿਹੜੀ ਯੂਨੀਵਰਸਿਟੀ ਦੇ ਵਿੱਚ ਡੈਮੋਕ੍ਰੈਟਿਕ ਸਪੇਸ ਜਿਹੜੀ ਲਗਾਤਾਰ ਖਤਮ ਹੋ ਰਹੀ ਹੈ, ਉਹਦੇ ਖਿਲਾਫ ਇੱਕ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ। ਜਿਵੇਂ ਕਿ ਪਿਛਲੇ ਸਾਲ ਵੀ ਇਹਨਾਂ ਨੇ ਕੀ ਕੀਤਾ, ਜਦੋਂ ਵਰਕਰਾਂ ਦਾ ਧਰਨਾ ਹੋਇਆ ਤਾਂ ਉਦੋਂ ਇਹਨਾਂ ਨੇ ਪਹਿਲਾਂ ਆਹ ਥਾਂ ਪੱਟੀ ਜਿਹੜੀ ਆ ਆਪਣੇ ਸਾਈਡ 'ਤੇ ਦੇਖ ਰਹੇ ਆ, ਮਤਲਬ ਇੱਥੇ ਧਰਨੇ ਲਾ ਕੇ ਜੋ ਸਟੂਡੈਂਟ ਬਹਿੰਦੇ ਹੁੰਦੇ ਸੀਗੇ, ਤਾਂ ਉਹ ਇੱਕ ਸਟਾਰਟਿੰਗ ਸੀਗੀ ਵੀ ਜਿੱਥੋਂ ਵੀ ਡੈਮੋਕ੍ਰੈਟਿਕ ਸਪੇਸ ਖਤਮ ਕਰਨ ਦਾ। ਪਹਿਲਾਂ ਆਹ ਗਰਿੱਲਾਂ ਇੱਥੇ ਨਹੀਂ ਹੁੰਦੀਆਂ ਸੀਗੀਆਂ, ਇੱਥੇ ਤੱਕ ਵਧੇ, ਫਿਰ ਆ ਇੱਥੇ ਪੌਦੇ ਲਾਉਣ ਦੇ ਇੰਨੇ ਦੀ ਕੋਸ਼ਿਸ਼, ਤੇ ਹੁਣ ਜਿਹੜੀ ਸਟੂਡੈਂਟ ਯੂਨੀਅਨਾਂ ਦੇ ਉੱਤੇ ਲਗਾਤਾਰ ਪੁਲਿਸ ਦੇ ਕੇਸ ਕਰਨੇ, ਪਿੱਛੇ ਜੇ ਡਿਬਾਰ ਕਰਨ ਵਾਲਾ ਸਟੂਡੈਂਟਾਂ ਨੂੰ, ਤੇ ਹੁਣ ਸਟੂਡੈਂਟ ਜਥੇਬੰਦੀ SFS ਦੇ ਉੱਤੇ ਕੇਸ ਕਰਨਾ, ਇਹ ਸਾਰੇ ਉਸੇ ਹੀ ਦਿਸ਼ਾ ਦੇ ਵਿੱਚ ਵਧਦੇ ਹੋਏ ਕਦਮ ਹੈ ਜਿੱਥੇ ਵੀ ਜੋ ਆਪਾਂ ਕਹਿੰਦੇ ਫਾਸੀਵਾਦੀ ਜਿਹੜਾ ਨਜ਼ਰੀਆ ਸਰਕਾਰ ਦਾ ਆ, ਉਹੀ ਨਜ਼ਰੀਏ ਦੇ ਉੱਤੇ, ਉਹੀ ਕੰਮ ਕਰਨ ਦੇ ਤਰੀਕੇ ਦੇ ਉੱਤੇ ਸਾਡੀ ਯੂਨੀਵਰਸਿਟੀ ਅਥਾਰਟੀ ਆ ਚੁੱਕੀ ਹੈ। ਤਾਂ ਇਹਦੇ ਖਿਲਾਫ ਲੜਨਾ ਸਾਡੇ ਲਈ ਅੱਜ ਦੀ ਜਿਹੜੀ ਫੌਰੀ ਮੰਗ ਬਣੀ ਹੋਈ ਹੈ। ਜੇ ਅਸੀਂ ਨਹੀਂ ਲੜਾਂਗੇ ਤਾਂ ਆਉਣ ਵਾਲੀਆਂ ਜਿਹੜੀਆਂ ਵੀ ਸਾਡੀਆਂ ਪੀੜ੍ਹੀਆਂ ਨੇ ਜਾਂ ਜਿਹੜੇ ਵੀ ਸਾਡੇ ਸਟੂਡੈਂਟ ਆਉਣ ਵਾਲੇ ਨੇ, ਜੋ ਸਟੂਡੈਂਟ ਐਕਟਿਵਿਸਟ ਬਣਨੇ ਨੇ ਅੱਗੇ, ਉਹਨਾਂ ਦੇ ਲਈ ਜਿਹੜਾ ਰਾਹ ਆ ਉਹ ਸਾਰਾ ਬੰਦ ਹੋਣ ਦੀ ਕਗਾਰ ਤੇ।
ਸਰ, ਇਹ ਪ੍ਰਦਰਸ਼ਨ ਕਦੋਂ ਤੱਕ ਜਾਰੀ ਰਹੇਗਾ? ਇਸ ਤਰ੍ਹਾਂ ਜਾਰੀ ਰਹੇਗਾ ਯਦੀ ਇਸ ਤਰ੍ਹਾਂ ਹੀ ਰਵੱਈਆ ਪੰਜਾਬ ਯੂਨੀਵਰਸਿਟੀ ਪ੍ਰਸ਼ਾਸਨ ਦਾ?
ਇਹ ਜੀ ਸਾਡੀ ਮੰਗ ਇਹ ਇਹਨਾਂ ਤੋਂ ਇਹ ਹੈ ਵੀ ਜਿਹੜਾ ਇਹਨਾਂ ਨੇ ਕੇਸ ਕੀਤਾ ਆ ਤਾਂ ਉਹ ਕੇਸ ਇਹ ਵਾਪਸ ਲਿਆ ਜਾਵੇ, ਤੇ ਜਦੋਂ ਤੱਕ ਇਹ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਓਨਾ ਚਿਰ ਆਪਾਂ ਇਹਦੇ ਖਿਲਾਫ ਲੜਦੇ ਰਹਾਂਗੇ।
ਕਿਹੜੇ ਕਿਹੜੇ ਜਥੇਬੰਦੀਆਂ ਅੱਜ ਪ੍ਰਦਰਸ਼ਨ ਦੇ ਵਿੱਚ?
ਯੂਨੀਵਰਸਿਟੀ ਦੀਆਂ ਸਾਰੀਆਂ ਹੀ ਜਥੇਬੰਦੀਆਂ ਨੇ ਜਿਹੜੀਆਂ ਆਲਮੋਸਟ ਇੱਥੇ ਆ ਰਹੀਆਂ ਨੇ, ABVP ਨੂੰ ਛੱਡ ਕੇ ਬਾਕੀ ਸਾਰੇ ਜਥੇਬੰਦੀਆਂ ਨੇ ਹਾਮੀ ਭਰੀ ਹੈ। ਤੇ ਜੋ ਯੂਨੀਵਰਸਿਟੀ ਨੇ ਇੱਕ ਝੂਠ ਮਾਰਿਆ ਆ ਵੀ ਸਾਰੀ ਜਥੇਬੰਦੀਆਂ ਮੰਨ ਚੁੱਕੀਆਂ ਨੇ ਵੀ ਅਸੀਂ ਬਿਨਾਂ ਦੱਸੇ ਪ੍ਰੋਟੈਸਟ ਨਹੀਂ ਕਰਾਂਗੇ, ਜਾਂ ਜਿਹੜੀਆਂ ਵੀ ਇਹਨਾਂ ਨੇ ਗਾਈਡਲਾਈਨਸ ਦਿੱਤੀਆਂ ਆ ਵੀ ਹਾਂ ਇੱਥੇ ਨਹੀਂ ਕਰਨਾ, ਇਹਦੇ 500 ਮੀਟਰ ਦੇ ਦਾਇਰੇ 'ਚ ਨਹੀਂ ਕਰਨਾ ਹੈਗਾ, ਉਹ ਸਾਰੀਆਂ ਬਾਕੀ ਜਥੇਬੰਦੀਆਂ ਨੇ ਮੰਨ ਲਈਆਂ ਨੇ, ਪਰ SFS ਨੇ ਨਹੀਂ ਮੰਨੀ। ਇਸ ਕਰਕੇ ਅਸੀਂ SFS 'ਤੇ ਕੇਸ ਕਰ ਰਹੇ ਹਾਂ। ਪਰ ਜਦੋਂ ਅਸੀਂ ਜਥੇਬੰਦੀਆਂ ਨਾਲ ਗੱਲ ਕਰਦੇ ਹਾਂ ਤਾਂ ਉਹ ਕੋਈ ਹੋਰ ਗੱਲ ਕਰਦੀਆਂ ਨੇ। ਤਾਂ ਜਥੇਬੰਦੀਆਂ ਇਹਦੇ 'ਤੇ ਆਪਦਾ ਸਪਸ਼ਟੀਕਰਨ ਦੇ ਸਕਦੀਆਂ ਨੇ, ਤੇ ਜਿਨ੍ਹਾਂ ਨਾਲ ਅਸੀਂ ਗੱਲ ਕੀਤੀ ਹੈ ਤਾਂ ਉਹਨਾਂ ਨੇ ਇਹੀ ਗੱਲ ਕੀਤੀ ਹੈ ਵੀ ਅਸੀਂ ਕੋਈ ਇਹੋ ਜਿਹੀ ਮੰਗ 'ਤੇ ਕਿਸੇ ਵੀ ਤਰ੍ਹਾਂ ਦੀ ਗੱਲ ਦੇ ਉੱਤੇ ਸਾਈਨ ਨਹੀਂ ਕੀਤੇ।
ਮਤਲਬ ਇਹ ਬਿਲਕੁਲ ਉਹ ਰਾਹ 'ਤੇ ਚੱਲ ਰਹੇ ਨੇ ਜਿਹਦੇ ਦੇ ਉੱਪਰ BJP RSS ਲਗਾਤਾਰ ਪਿਛਲੇ ਕਈ ਸਾਲਾਂ ਤੋਂ ਚੱਲ ਰਹੀ ਹੈ। ਮਤਲਬ ਡੈਸੈਂਟ ਦੀ ਆਵਾਜ਼ ਨੂੰ ਕ੍ਰਿਮੀਨਲਾਈਜ਼ ਕਰ ਦਿਓ, ਉਹਦੇ ਉੱਪਰ UAPA ਲਾ ਦਿਓ, NSA ਲਗਾ ਦਿਓ, ਜੇਲ੍ਹ 'ਚ ਪਾ ਦਿਓ। 4-4 ਸਾਲ ਤੋਂ ਰਿਸਰਚ ਸਕਾਲਰ ਉਮਰ ਖਾਲਿਦ ਵਰਗੇ ਜੇਲ੍ਹ 'ਚ ਪਏ ਨੇ। ਤਾਂ ਉਹੀ ਰਾਹ ਦੇ ਉੱਪਰ ਮਤਲਬ ਪੰਜਾਬ ਯੂਨੀਵਰਸਿਟੀ ਦੀ ਫਸਟ ਵੂਮਨ ਵਾਈਸ ਚਾਂਸਲਰ ਉਹ ਇਹ ਰਾਹ 'ਤੇ ਤੁਰੀ ਹੈ। ਮਤਲਬ ਫਸਟ ਵੂਮਨ ਨੇ ਕੁਛ ਕਰਨਾ ਸੀ, ਉਹ ਕੀ ਕਰ ਰਹੀ ਹੈ? ਉਹ ਕ੍ਰਿਮੀਨਲਾਈਜ਼ ਕਰ ਰਹੀ ਹੈ। ਉਹ ਆਪਣੇ ਹੀ ਸਟੂਡੈਂਟਾਂ ਦੇ ਉੱਪਰ ਕੇਸ ਪਾ ਰਹੀ ਹੈ, ਇਸ ਕਰਕੇ ਕਿ ਸਟੂਡੈਂਟ ਆਪਣੀਆਂ ਵਾਜਿਬ ਮੰਗਾਂ ਲਈ ਇੱਥੇ ਵਿਰੋਧ ਪ੍ਰਦਰਸ਼ਨ ਕਰਦੇ ਨੇ। ਕਿਹੜੀ ਗੱਲ 'ਤੇ ਕਰਦੇ ਨੇ? ਫੀਸਾਂ ਵੱਧ ਜਾਂਦੀਆਂ ਨੇ ਤਾਂ ਕਰਦੇ ਨੇ ਕਿ ਯੂਨੀਵਰਸਿਟੀ ਪ੍ਰਾਈਵੇਟ ਨਾ ਹੋ ਜੇ, ਗਰੀਬ ਘਰ ਦਾ ਬੱਚਾ ਇੱਥੇ ਆ ਕੇ ਪੜ੍ਹ ਸਕੇ। ਪੋਸਟ ਮੈਟ੍ਰਿਕ ਸਕਾਲਰਸ਼ਿਪ ਬੰਦ ਕਰ ਦਿੱਤੀ ਜਾਂਦੀ ਹੈ ਤਾਂ ਬੱਚੇ ਇੱਥੇ ਆਉਂਦੇ ਨੇ। ਮਤਲਬ OBC reservation ਜੋ ਕਨਸਟੀਟਿਊਸ਼ਨਲ ਮੈਂਡੇਟ ਆ, ਉਹਨੂੰ ਲਾਗੂ ਕਰਵਾਉਣ ਦੇ ਲਈ ਯੂਨੀਵਰਸਿਟੀ 'ਚ ਪ੍ਰੋਟੈਸਟ ਕਰਦੇ ਨੇ, ਜਿਹੜਾ ਇਹਨਾਂ ਨੂੰ ਖੁਦ ਕਰਨਾ ਚਾਹੀਦਾ। ਉਹ ਵੀ ਜਾਇਜ਼ ਮੰਗ ਦੇ ਲਈ ਅਸੀਂ ਇੱਥੇ ਬੈਠੇ ਨੇ। ਵਰਕਰਾਂ ਦੀਆਂ ਸੈਲਰੀਆਂ 3-3 ਮਹੀਨੇ ਨਹੀਂ ਆਉਂਦੀਆਂ, ਏਰੀਅਰ ਸਾਲ ਸਾਲ 2-2 ਸਾਲ ਨਹੀਂ ਆਉਂਦਾ। ਇਹਨਾਂ ਜਾਇਜ਼ ਮੰਗਾਂ ਦੇ ਲਈ ਅਸੀਂ ਇੱਥੇ ਪ੍ਰੋਟੈਸਟ ਕਰਦੇ ਹਾਂ, ਤਾਂ ਸਾਨੂੰ ਮਜਬੂਰ ਕੀਤਾ ਜਾਂਦਾ ਕਿ ਤੁਸੀਂ ਪ੍ਰੋਟੈਸਟ ਕਰੋ।
ਤੇ ਹੁਣ ਜਦੋਂ ਇਹਨਾਂ ਦੇ ਕੋਲ ਕੋਈ ਲੌਜੀਕਲ ਤੇ ਰੀਜ਼ਨੇਬਲ ਕੋਈ ਆਨਸਰ ਨਹੀਂ ਹੈਗਾ, ਹੁਣ ਇਹਨਾਂ ਨੇ ਇਹ ਚੂਜ਼ ਕੀਤਾ ਕਿ ਪੂਰੀਆਂ ਪਾਰਟੀਆਂ ਦੇ ਵਿੱਚੋਂ ਇੱਕ ਪਾਰਟੀ SFS, ਤੇ ਉਹਦੇ ਵਿੱਚ ਵੀ ਸੰਦੀਪ ਕੁਮਾਰ ਨੂੰ ਇਸ ਕਰਕੇ ਟਾਰਗੇਟ ਕੀਤਾ ਜਾਂਦਾ ਕਿ ਤਾਂ ਕਿ ਇੱਕ ਤੋਂ ਸ਼ੁਰੂ ਹੋ ਕੇ ਇੱਕ ਨੂੰ ਦਬਾ ਲਓ ਤੇ ਬਾਕੀ ਸਾਰੀਆਂ ਜਿਹੜੀਆਂ ਆਰਗੇਨਾਈਜੇਸ਼ਨਸ ਨੇ ਫਿਰ ਉਹਨਾਂ ਦੇ ਉੱਪਰ ਡਾਕਾ ਪਏਗਾ। ਅਗਰ ਜਿਹੜੀ ਕੋਰਟ ਦੇ ਵਿੱਚ ਇਹਨਾਂ ਨੇ ਇੰਜੰਕਸ਼ਨ ਦੀ ਮੰਗ ਕੀਤੀ ਆ, ਉਹ ਇੱਕ ਵਾਰੀ SFS ਜਾਂ ਸੰਦੀਪ 'ਤੇ ਲਾਗੂ ਹੁੰਦੀ ਆ, ਤਾਂ ਉਹ ਲਗਭਗ ਇੱਥੇ ਦੇ ਟੀਚਰਾਂ ਦੀਆਂ, ਸਟੂਡੈਂਟਾਂ ਦੀਆਂ, ਵਰਕਰਾਂ ਦੀਆਂ, ਨਾਨ ਟੀਚਰ ਸਭ ਦੇ ਉੱਪਰ ਲਾਗੂ ਹੋਏਗੀ। ਤਾਂ ਜਿਹੜੀ ਡੈਮੋਕ੍ਰੈਟਿਕ ਸਪੇਸ ਯੂਨੀਵਰਸਿਟੀ 'ਚ ਹੈਗੀ ਆ, ਉਹ ਪੂਰਨ ਤੌਰ 'ਤੇ ਖੋਹ ਲੈਣੀ ਇਹਨਾਂ ਨੇ ਤੇ ਲਗਾਤਾਰ ਖੋਹੀ ਜਾ ਰਹੀ ਆ। ਤੇ ਸਿੱਧਾ ਮਤਲਬ ਅੱਜ ਤੱਕ ਪੰਜਾਬ ਯੂਨੀਵਰਸਿਟੀ ਦੇ ਇਤਿਹਾਸ 'ਚ ਐਵੇਂ ਕਦੇ ਨਹੀਂ ਹੋਇਆ ਕਿ ਤੁਸੀਂ ਆਪਣੇ ਹੀ ਸਟੂਡੈਂਟ ਦੇ ਉੱਪਰ ਕੇਸ ਪਾ ਦਿਓ। ਬਹੁਤ ਸ਼ਰਮਨਾਕ ਗੱਲ ਆ। ਪੰਜਾਬ ਯੂਨੀਵਰਸਿਟੀ ਦਾ ਜਿਹੜਾ ਰਜਿਸਟਰਾਰ ਆ YP Verma, ਉਹਨੂੰ ਮਤਲਬ ਆਪਣੀ ਸੋਚਣਾ ਚਾਹੀਦਾ ਕਿ ਉਹ ਕੀ ਕਰ ਰਿਹਾ, ਕਿਹਦੇ ਕਹਿਣ 'ਤੇ ਕਰ ਰਿਹਾ। ਉਹਨੂੰ ਦੱਸਣਾ ਚਾਹੀਦਾ ਕਿ ਉਹਦੇ ਪਿੱਛੇ ਕਿਹੜੀਆਂ ਫੋਰਸਸ ਨੇ, ਕਿਹੜੀਆਂ ਸ਼ਾਖਾਵਾਂ ਦੇ ਵਿੱਚ ਜਾ ਕੇ ਉਹ ਇਹ ਸਾਰੀਆਂ ਗੱਲਾਂ ਕਰ ਰਿਹਾ। ਮਤਲਬ ਲਗਾਤਾਰ ਸ਼ਾਖਾਵਾਂ ਲਾਉਂਦੇ ਨੇ ਤੇ ਉਹੀ ਪ੍ਰਭਾਵ ਕਬੂਲ ਕੇ ਯੂਨੀਵਰਸਿਟੀ ਦੇ ਵਿੱਚ ਉਹ ਲਾਗੂ ਕਰ ਰਹੇ ਨੇ। ਤਾਂ ਇੱਥੇ ਦੀਆਂ ਸਾਰੀਆਂ ਸਟੂਡੈਂਟ ਜਥੇਬੰਦੀਆਂ ਇਕਜੁੱਟ ਨੇ ਤੇ ਇਹਦਾ ਵਿਰੋਧ ਹੋਊਗਾ, ਧਰਨਾ ਵੀ ਇੱਥੇ ਹੀ ਲੱਗੇਗਾ। ਜਿੰਨੀਆਂ ਮਰਜ਼ੀ ਚਾਹੇ ਕੋਰਟ ਜਾਣਾ ਪਵੇ, ਜੇਲ੍ਹ ਜਾਣਾ ਪਵੇ, ਜਾਵਾਂਗੇ ਆਪਣੇ ਹੱਕਾਂ ਦੇ ਲਈ। ਅਗਰ ਜੇਲ੍ਹ ਜਾਣਾ ਪਿਆ ਤਾਂ ਬਹੁਤ ਸਾਰੇ ਰੈਵੋਲੂਸ਼ਨਰੀ ਰਹੇ ਨੇ, ਉਹ ਵੀ ਗਏ ਨੇ। ਕਿਸਾਨੀ ਅੰਦੋਲਨ ਦੇ ਵਿੱਚ ਲੋਕ ਹਲੇ ਵੀ ਸਰਗਰਮ ਨੇ, ਸੜਕਾਂ 'ਤੇ ਬੈਠੇ ਨੇ, ਉਹ ਵੀ ਧਰਨਾ ਲਾ ਰਹੇ ਨੇ, ਤਾਂ ਅਸੀਂ ਵੀ ਇੱਥੇ ਧਰਨਾ ਲਾਵਾਂਗੇ। ਸਾਡਾ ਹੱਕ ਹੈ, ਇਹ ਡੈਮੋਕ੍ਰੈਟਿਕ ਰਾਈਟ ਹੈ।
ਕੈਮਰਾ ਪਰਸਨ ਸੁਮਿਤ ਦੇ ਨਾਲ ਮਨਜੋਤ ਸਿੰਘ ਕੰਗ, DainikSavera TV, Chandigarh.
के लिए फॉलो करें DainikSavera TV, YouTube, Facebook, Instagram, X और व्हाट्सएप चैनल पर।